ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਵਿੱਚ ਆਮ ਚੋਣਾਂ ਦੇ ਲਈ VOTING ਮੁਕੰਮਲ ਹੋ ਚੁੱਕੀ ਹੈ ਤੇ VOTING ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਨਾਗਰਿਕਾਂ ਦੀਆਂ ਵੋਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵੀ ਕੀਤੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਕਿਹਾ ਕਿ ਵੋਟਰਾਂ ਦੇ ਵੱਲੋਂ ਪਾਈ ਵੋਟ ਤੋਂ ਇਹ ਪਤਾ ਚੱਲੇਗਾ ਕਿ ਇਹ ਫੈਸਲਾ ਕੀਤਾ ਜਾ ਸਕੇ ਕਿ ਅਗਲੇ 4 ਸਾਲਾਂ ਦੇ ਲਈ ਦੇਸ਼ ਦੀ ਅਗਵਾਈ ਕੌਣ ਕਰੇਗਾ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਕੈਨੇਡੀਅਨਸ ਨੂੰ 51ਵਾਂ ਰਾਜ ਬਣਨ ਬਾਰੇ ਕੈਨੇਡਾ ਦਾ ਵਿਚਾਰ ਕਰਨ ਦਾ ਸੱਦਾ ਦਿੱਤਾ ਹੈ।
ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਹੀ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਜੀ ਹਾਂ, ਕੈਨੇਡੀਅਨ ਚੋਣਾਂ ਹੋਣ ਤੋਂ ਪਹਿਲਾਂ ਇੱਕ ਵਾਰ ਫੇਰ ਡੋਨਲਡ ਟਰੰਪ ਨੇ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀ ਗੱਲ ਆਖੀ ਹੈ। ਟਰੰਪ ਨੇ ਆਪਣੇ ਟਰੂਥ ਸੋਸ਼ਲ ਉੱਤੇ ਪੋਸਟ ਕੀਤਾ ਹੈ ਕਿ ਕੈਨੇਡੀਅਨਾਂ ਨੂੰ ਇੱਕ ਅਜਿਹਾ ਨੇਤਾ ਚੁਣਨਾ ਚਾਹੀਦਾ ਹੈ ਜੋ ਟੈਕਸ ਘਟਾਏ, ਫੌਜੀ ਤਾਕਤ ਵਧਾਏ ਅਤੇ ਟੈਰਿਫਾਂ ਨੂੰ ਖਤਮ ਕਰੇ। ਹਾਲਾਂਕਿ ਟਰੰਪ ਨੇ ਕਿਸੇ ਖਾਸ ਉਮੀਦਵਾਰ ਦਾ ਜ਼ਿਕਰ ਨਹੀਂ ਕੀਤਾ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਕੈਨੇਡਾ ਦੇ ਮਹਾਨ ਲੋਕਾਂ ਨੂੰ ਸ਼ੁਭਕਾਮਨਾਵਾਂ। ਦਰਅਸਲ ਇਹ ਸਾਰੀ ਚਰਚਾ ਕੈਨੇਡਾ 'ਚ ਹੋ ਰਹੀ ਇਲੈਕਸ਼ਨਸ ਤੋਂ ਪਹਿਲਾਂ ਠੀਕ ਹੋਈ। ਟਰੰਪ ਨੇ ਕਿਹਾ ਕਿ ਕੈਨੇਡੀਅਨ ਉਸ ਆਦਮੀ ਨੂੰ ਚੁਣਨ ਜਿਸ ਦੇ ਕੋਲ ਤੁਹਾਡੇ ਟੈਕਸਾਂ ਨੂੰ ਅੱਧਾ ਕਰਨ ਦੀ ਤਾਕਤ ਤੇ ਬੁੱਧੀ ਹੋਵੇ, ਤੁਹਾਡੀ ਫੌਜੀ ਸ਼ਕਤੀ ਨੂੰ ਮੁਫਤ ਵਿੱਚ ਦੁਨੀਆ ਦੇ ਸਭ ਤੋਂ ਉੱਚੇ ਪੱਧਰ ਤੱਕ ਵਧਾ ਸਕੇ, ਤੁਹਾਡੀ ਕਾਰ, ਸਟੀਲ, ਐਲੂਮੀਨੀਅਮ, ਲੱਕੜ, ਊਰਜਾ ਅਤੇ ਹੋਰ ਸਾਰੇ ਕਾਰੋਬਾਰ ਆਕਾਰ ਦੇ ਵਿੱਚ 4 ਗੁਣਾ ਜ਼ੀਰੋ ਟੈਰਿਫ ਜਾਂ ਫਿਰ ਟੈਕਸ ਦੇ ਨਾਲ, ਜੇਕਰ ਕੈਨੇਡਾ ਸੰਯੁਕਤ ਰਾਜ ਅਮਰੀਕਾ ਦੇ 51ਵਾਂ ਰਾਜ ਬਣ ਜਾਂਦਾ ਹੈ। ਇਸ ਦੇ ਨਾਲ ਹੀ ਰਾਸ਼ਟਰਪਤੀ ਟਰੰਪ ਨੇ ਅੱਗੇ ਕਿਹਾ ਕਿ ਕਈ ਸਾਲ ਪਹਿਲਾਂ ਦੀ ਨਕਲੀ ਤੌਰ ਉੱਤੇ ਖਿੱਚੀ ਗਈ ਲਕੀਰ ਹੁਣ ਨਹੀਂ ਹੈ। ਦੇਖੋ, ਇਹ ਜ਼ਮੀਨੀ ਸਮੂਹ ਕਿੰਨਾ ਸੁੰਦਰ ਹੋਵੇਗਾ, ਬਿਨਾਂ ਕਿਸੇ ਨਕਾਰਾਤਮਕ ਦੇ ਸਾਰੇ ਸਕਾਰਾਤਮਕ, ਇਹ ਹੋਣਾ ਹੀ ਸੀ। ਦੱਸ ਦਈਏ, ਉਹਨਾਂ ਕਹਿਣਾ ਕਿ ਅਮਰੀਕਾ ਹੁਣ ਕੈਨੇਡਾ ਨੂੰ ਉਹਨਾਂ ਸੈਂਕੜੇ ਅਰਬਾਂ ਡਾਲਰਾਂ ਦੇ ਨਾਲ ਸਬਸਿਡੀ ਨਹੀਂ ਦੇ ਸਕਦਾ ਜੋ ਅਸੀਂ ਪਹਿਲਾਂ ਖਰਚੇ ਕਰਦੇ ਆ ਰਹੇ ਹਾਂ। ਇਸ ਦਾ ਕੋਈ ਮਤਲਬ ਨਹੀਂ ਹੈ ਜਦੋਂ ਤੱਕ ਕੈਨੇਡਾ ਇੱਕ ਰਾਜ ਨਹੀਂ ਹੈ। ਦੱਸ ਦਈਏ, ਟਰੰਪ ਦੀਆਂ 51ਵੀਂ ਸਟੇਟ ਟਿੱਪਣੀਆਂ ਉਹਨਾਂ ਦੇ ਰਾਸ਼ਟਰਪਤੀ ਵਜੋਂ ਦੂਜੇ ਕਾਰਜਕਾਲ ਦੇ ਦੌਰਾਨ ਸ਼ੁਰੂ ਹੋਈਆਂ ਸਨ। ਉਹਨਾਂ ਦੀ ਵੱਧਦੀ ਮੌਜੂਦਗੀ ਨੇ ਕੈਨੇਡਾ ਵਿੱਚ ਇੱਕ ਇਤਿਹਾਸਕ ਚੋਣ ਦੇ ਵਿੱਚ ਤੇਜ਼ੀ ਦੇ ਨਾਲ ਦਾਅ ਲਗਾ ਦਿੱਤਾ। ਹਾਲਾਂਕਿ ਟਰੰਪ ਦੇ ਵੱਲੋਂ ਕੈਨੇਡਾ ਦੀ ਖੁਦ ਮੁਖਤਿਆਰੀ ਨੂੰ ਲਗਾਤਾਰ ਕਮਜ਼ੋਰ ਕਰਨ ਦੇ ਯਤਨਾਂ ਨੇ ਉੱਤਰੀ ਅਮਰੀਕਾ ਦੇ ਵਿੱਚ ਸ਼ੁਰੂ ਹੋਈ ਟੈਰਿਫ ਜੰਗ ਨੇ ਮਜ਼ਬੂਤੀ ਦਿੱਤੀ ਹੈ ਅਤੇ ਫਿਰ ਵਿਸ਼ਵ ਪੱਧਰ ਤੇ ਇਹ ਜੰਗ ਤੇਜ਼ ਹੋ ਗਈ।
ਜ਼ਿਕਰਯੋਗ ਹੈ ਕਿ ਕੈਨੇਡਾ ਦੀ ਪ੍ਰਭੂ ਸੱਤਾ ਬਾਰੇ ਉਹਨਾਂ ਦੀ ਬਿਆਨਬਾਜ਼ੀ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਪਿੱਛੇ ਹਟ ਗਈ, ਕਿਉਂਕਿ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੀਵਿਟ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਟਰੰਪ ਹਜੇ ਵੀ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦਾ ਇਰਾਦਾ ਰੱਖਦੇ ਨੇ। Bureau report, channel Punjabi.